ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੋ ਅਸੀਂ ਆਪਣੇ ਘਰ ਵਿੱਚ ਪੀਰਾਂ ਦੇ ਚਿਰਾਗ ਜਗਾਉਂਦੇ ਹਾਂ ਜਾਂ ਕੋਈ ਜੋਤ ਜਗਾਉਂਦੇ ਹਾਂ, ਤਾਂ ਉਹ ਜੋਤ ਸਾਨੂੰ ਕੁਝ ਸੰਕੇਤ ਦਿੰਦੀ ਹੈ, ਕੁਝ ਖਾਸ ਨਿਸ਼ਾਨੀਆਂ ਹੁੰਦੀਆਂ ਨੇ ਜਿਨ੍ਹਾਂ ਤੋਂ ਅਸੀਂ ਜਾਣ ਸਕਦੇ ਹਾਂ ਕਿ ਸਾਡੇ ਵੱਲੋਂ ਕੀਤੀ ਜਾ ਰਹੀ ਸਾਡੀ ਦੇਵੀ ਦੇਵਤਾ ਜਾਂ ਪੀਰਾਂ ਦੀ ਸੇਵਾ ਮਨਜ਼ੂਰ ਹੋ ਰਹੀ ਹੈ ਜਾਂ ਨਹੀਂ। ਪੀਰਾਂ ਦੇ ਭਗਤ ਪੀਰਾਂ ਦੇ ਚਿਰਾਗ ਜਗਾਉਂਦੇ ਨੇ ਅਤੇ ਕੁਝ ਭਗਤ ਕਿਸੇ ਦੇਵੀ ਦੇਵਤਾ ਜਿਵੇਂ ਮਾਤਾ ਦੀ ਜਾਂ ਹਨੂਮਾਨ ਜੀ ਦੀ ਜੋਤ ਵੀ ਜਗਾਉਂਦੇ ਹਨ, ਕਿਉਂਕਿ ਕਿਹਾ ਜਾਂਦਾ ਹੈ ਕਿ ਕਿਸੇ ਦੇਵੀ ਦੇਵਤਾ ਨੂੰ ਖੁਸ਼ ਕਰਨ ਲਈ ਉਹਨਾਂ ਦੀ ਜੋਤ ਜਗਾ ਕੇ ਉਹਨਾਂ ਅੱਗੇ ਆਪਣੀ ਦੁਆ ਫਰਿਆਦ ਕਰਨੀ ਚਾਹੀਦੀ ਹੈ, ਫਿਰ ਉਹ ਦੁਆ ਫਰਿਆਦ ਬਹੁਤ ਜਲਦੀ ਕਬੂਲ ਹੁੰਦੀ ਹੈ। ਇਸੇ ਚਿਰਾਗਾਂ ਦੀ ਜੋਤ ਤੋਂ ਸਾਨੂੰ ਇਹ ਸੰਕੇਤ ਵੀ ਮਿਲਦੇ ਹਨ ਕਿ ਸਾਡੀ ਪਾਠ ਪੂਜਾ ਸਾਡੇ ਪੀਰਾਂ ਤੱਕ ਪਹੁੰਚ ਵੀ ਰਹੀ ਹੈ ਜਾਂ ਨਹੀਂ, ਅਤੇ ਕੀ ਉਹ ਇਸ ਪੂਜਾ ਅਤੇ ਸਾਡੇ ਲਗਾਏ ਗਏ ਚਿਰਾਗਾਂ ਨੂੰ ਮਨਜ਼ੂਰ ਵੀ ਕਰ ਰਹੇ ਨੇ, ਕੀ ਉਹ ਸਾਡੇ ਤੇ ਖੁਸ਼ ਨੇ। ਇਹਨਾਂ ਸਾਰੇ ਸਵਾਲਾਂ ਦਾ ਜਵਾਬ ਸਾਨੂੰ ਚਿਰਾਗਾਂ ਦੀ ਬੱਤੀ ਦੇ ਸੰਕੇਤਾਂ ਤੋਂ ਮਿਲਦੇ ਹਨ। ਸੰਗਤ ਜੀ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਸਾਡੇ ਪਰਿਵਾਰ ਦਾ ਹਿੱਸਾ ਬਣੋ ਅਤੇ ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜਰੂਰ ਲਿਖੋ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਕਿ ਉਹ ਛੇ ਸੰਕੇਤ ਕਿਹੜੇ ਨੇ ਜਿਹੜੇ ਸਾਨੂੰ ਚਿਰਾਗਾਂ ਦੀ ਬੱਤੀ ਤੋਂ ਮਿਲਦੇ ਹਨ। ਸੰਗਤ ਜੀ, ਕੁਝ ਭਗਤ ਆਪਣੇ ਘਰ ਵਿੱਚ ਸਵੇਰੇ ਸ਼ਾਮ ਜੋਤ ਜਗਾਉਂਦੇ ਨੇ ਅਤੇ ਕੁਝ ਹਫ਼ਤੇ ਵਿੱਚ ਕਿਸੇ ਨਿਸ਼ਚਿਤ ਦਿਨ ਜਿਵੇਂ ਵੀਰਵਾਰ ਜਾਂ ਐਤਵਾਰ ਵਾਲੇ ਦਿਨ ਚਿਰਾਗ ਕਰਦੇ ਨੇ। ਅਸੀਂ ਜੋ ਸੰਕੇਤ ਤੁਹਾਨੂੰ ਦੱਸਣ ਜਾ ਰਹੇ ਹਾਂ, ਉਹਨਾਂ ਤੋਂ ਤੁਸੀਂ ਆਸਾਨੀ ਨਾਲ ਜਾਣ ਸਕਦੇ ਹੋ ਕਿ ਤੁਹਾਡੀ ਸੇਵਾ ਤੋਂ ਪੀਰ ਖੁਸ਼ ਨੇ, ਨਾਰਾਜ਼ ਨੇ ਜਾਂ ਤੁਹਾਡੀ ਸੇਵਾ ਵਿੱਚ ਕੋਈ ਕਮੀ ਹੈ। ਸੰਗਤ ਜੀ, ਚਿਰਾਗਾਂ ਦੀ ਜੋਤ ਤੋਂ ਸਾਨੂੰ ਜੋ ਪਹਿਲਾ ਸੰਕੇਤ ਮਿਲਦਾ ਹੈ ਉਹ ਇਹ ਹੈ ਕਿ ਚਿਰਾਗਾਂ ਦੀ ਜੋਤ ਦਾ ਘੱਟ ਜਗਣਾ। ਜੇਕਰ ਤੁਹਾਡੇ ਵੱਲੋਂ ਲਾਏ ਜਾ ਰਹੇ ਚਿਰਾਗਾਂ ਦੀ ਜੋਤ ਪੂਰੀ ਤਰ੍ਹਾਂ ਨਾ ਬਲ ਕੇ ਬਹੁਤ ਥੋੜ੍ਹੀ ਜੋਤ ਜਲ ਰਹੀ ਹੈ, ਤਾਂ ਇਸ ਦਾ ਮਤਲਬ ਹੁੰਦਾ ਹੈ ਕਿ ਸਾਡੇ ਵੱਲੋਂ ਕੀਤੀ ਜਾ ਰਹੀ ਸੇਵਾ ਵਿੱਚ ਕੋਈ ਕਮੀ ਰਹਿ ਗਈ ਹੈ ਅਤੇ ਕੋਈ ਭੁੱਲ ਅਸੀਂ ਕਰ ਰਹੇ ਹਾਂ। ਦੂਜਾ ਸੰਕੇਤ ਸੰਗਤ ਜੀ ਇਹ ਹੁੰਦਾ ਹੈ ਕਿ ਚਿਰਾਗ ਲਾਉਣ ਸਮੇਂ ਸਾਡੀ ਮਾਚਿਸ ਦਾ ਵਾਰ-ਵਾਰ ਬੁਝ ਜਾਣਾ ਜਾਂ ਚਿਰਾਗਾਂ ਦਾ ਇੱਕ ਵਾਰੀ ਵਿੱਚ ਨਾ ਜਗਣਾ। ਇਹ ਸੰਕੇਤ ਦੱਸਦਾ ਹੈ ਕਿ ਤੁਹਾਡੇ ਘਰ ਵਿੱਚ ਕਿਸੇ ਨੈਗੇਟਿਵ ਐਨਰਜੀ ਦਾ ਵਾਸ ਹੋ ਸਕਦਾ ਹੈ। ਤੀਜਾ ਸੰਕੇਤ ਸੰਗਤ ਜੀ ਇਹ ਮਿਲਦਾ ਹੈ ਕਿ ਜੇਕਰ ਜੋਤ ਦੀ ਲੋ ਬਹੁਤ ਜ਼ਿਆਦਾ ਹੋਵੇ ਤਾਂ ਇਸ ਦਾ ਮਤਲਬ ਹੁੰਦਾ ਹੈ ਕਿ ਸਾਡੇ ਪੀਰ, ਸਾਡੇ ਦੇਵੀ ਦੇਵਤਾ ਸਾਡੇ ਤੇ ਬਹੁਤ ਖੁਸ਼ ਨੇ, ਪ੍ਰਸੰਨ ਨੇ ਅਤੇ ਸਾਡੀ ਸੇਵਾ ਉਹਨਾਂ ਤੱਕ ਪਹੁੰਚ ਰਹੀ ਹੈ। ਤੁਸੀਂ ਜੋ ਵੀ ਪੀਰਾਂ ਅੱਗੇ ਅਰਦਾਸ ਕਰੋਗੇ ਉਹ ਜ਼ਰੂਰ ਪੂਰੀ ਕਰਨਗੇ। ਚੌਥਾ ਸੰਕੇਤ ਸੰਗਤ ਜੀ, ਚਿਰਾਗਾਂ ਦੀ ਜੋਤ ਤੋਂ ਸਾਨੂੰ ਇਹ ਮਿਲਦਾ ਹੈ ਕਿ ਜੇਕਰ ਚਿਰਾਗਾਂ ਦੀ ਬੱਤੀ ਪੂਰੀ ਮੱਚ ਜਾਵੇ ਤਾਂ ਇਹ ਵੀ ਇਸ ਗੱਲ ਦਾ ਸੰਕੇਤ ਹੁੰਦਾ ਹੈ ਕਿ ਸਾਡੇ ਵੱਲੋਂ ਕੀਤੀ ਜਾ ਰਹੀ ਸੇਵਾ ਤੋਂ ਸਾਡੇ ਪੀਰ ਪੂਰੀ ਤਰ੍ਹਾਂ ਖੁਸ਼ ਨੇ ਅਤੇ ਉਹ ਸਾਡੇ ਚਿਰਾਗ ਮਨਜ਼ੂਰ ਕਰ ਰਹੇ ਨੇ। ਪੰਜਵਾਂ ਸੰਕੇਤ ਹੁੰਦਾ ਹੈ ਚਿਰਾਗਾਂ ਦੀ ਬੱਤੀ ਵਿੱਚ ਫੁੱਲ ਜਾਂ ਕਿਸੇ ਆਕ੍ਰਿਤੀ ਦਾ ਬਣਨਾ। ਸੰਗਤ ਜੀ, ਇਹ ਸਭ ਤੋਂ ਵੱਡਾ ਸੰਕੇਤ ਹੁੰਦਾ ਹੈ ਜੋ ਦੱਸਦਾ ਹੈ ਕਿ ਪੀਰਾਂ ਨੇ ਘਰ ਵਿੱਚ ਫੇਰਾ ਪਾਇਆ ਹੈ ਅਤੇ ਉਹ ਚਿਰਾਗਾਂ ਵਿੱਚ ਹਾਜ਼ਰ ਨਾਜ਼ਰ ਨੇ। ਅਕਸਰ ਹੀ ਸਾਡੇ ਚਿਰਾਗਾਂ ਵਿੱਚ ਫੁੱਲ ਬਣਦੇ ਹਨ, ਪਰ ਅਸੀਂ ਇਸ ਸੰਕੇਤ ਨੂੰ ਨਹੀਂ ਸਮਝਦੇ। ਜਦੋਂ ਵੀ ਇਹ ਸੰਕੇਤ ਮਿਲੇ ਤਾਂ ਪੀਰਾਂ ਅੱਗੇ ਆਪਣੀ ਦੁਆ ਫਰਿਆਦ ਜ਼ਰੂਰ ਕਰਨੀ ਚਾਹੀਦੀ ਹੈ ਅਤੇ ਸਾਰੇ ਪਰਿਵਾਰ ਨੂੰ ਚਾਹੀਦਾ ਹੈ ਕਿ ਉਹ ਉਸ ਵੇਲੇ ਪੀਰਾਂ ਅੱਗੇ ਮੱਥਾ ਟੇਕ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣ। ਛੇਵਾਂ ਸੰਕੇਤ ਸੰਗਤ ਜੀ ਇਹ ਮਿਲਦਾ ਹੈ ਕਿ ਜੇਕਰ ਚਿਰਾਗਾਂ ਦੀ ਬੱਤੀ ਪੂਰੀ ਤਰ੍ਹਾਂ ਨਾ ਜਲੀ ਹੋਵੇ ਤੇ ਉਸ ਵਿੱਚ ਬੱਤੀ ਅਤੇ ਤੇਲ ਵੀ ਬਾਕੀ ਹੋਵੇ ਤਾਂ ਇਹ ਸੰਕੇਤ ਦੱਸਦਾ ਹੈ ਕਿ ਘਰ ਵਿੱਚ ਕੋਈ ਨਾ ਕੋਈ ਨੈਗੇਟਿਵ ਸ਼ਕਤੀ ਮੌਜੂਦ ਹੈ ਅਤੇ ਉਹ ਤੁਹਾਡੀ ਸੇਵਾ ਪੀਰਾਂ ਤੱਕ ਨਹੀਂ ਜਾਣ ਦੇ ਰਹੀ। ਉਸ ਦਾ ਹੱਲ ਕਰਵਾਉਣਾ ਬਹੁਤ ਜ਼ਰੂਰੀ ਹੁੰਦਾ ਹੈ। ਸੰਗਤ ਜੀ, ਇਹ ਸੰਕੇਤ ਕਦੇ-ਕਦੇ ਮਿਲਣ ਤਾਂ ਇਹ ਇਤਫਾਕ ਹੋ ਸਕਦਾ ਹੈ, ਪਰ ਜੇਕਰ ਤੁਹਾਨੂੰ ਇਹ ਵਾਰ-ਵਾਰ ਮਿਲ ਰਿਹਾ ਹੈ ਕਿ ਤੁਹਾਡੇ ਵੱਲੋਂ ਲਾਈ ਬੱਤੀ ਅਤੇ ਤੇਲ ਵੀ ਮੌਜੂਦ ਹੁੰਦਾ ਹੈ ਪਰ ਫਿਰ ਵੀ ਚਿਰਾਗ ਪੂਰੀ ਤਰ੍ਹਾਂ ਨਹੀਂ ਜਲਦੇ ਅਤੇ ਬੁਝੇ ਹੋਏ ਮਿਲਦੇ ਹਨ, ਇਸ ਦਾ ਮਤਲਬ ਇਹੀ ਹੈ ਕਿ ਤੁਹਾਡੇ ਘਰ ਵਿੱਚ ਕੋਈ ਨਾ ਕੋਈ ਨੈਗੇਟਿਵ ਐਨਰਜੀ ਮੌਜੂਦ ਹੈ। ਸੰਗਤ ਜੀ, ਇਹ ਕੁਝ ਸੰਕੇਤ ਹਨ ਜਿਨ੍ਹਾਂ ਤੋਂ ਅਸੀਂ ਜਾਣ ਸਕਦੇ ਹਾਂ ਕਿ ਸਾਡੀ ਸੇਵਾ ਪੀਰਾਂ ਨੇ ਮਨਜ਼ੂਰ ਕਰ ਲਈ ਹੈ ਜਾਂ ਨਹੀਂ। ਅਜਿਹੇ ਸੰਕੇਤ ਵਾਰ-ਵਾਰ ਮਿਲਣ ਤਾਂ ਤੁਹਾਨੂੰ ਉਹਨਾਂ ਦੇ ਮੁਤਾਬਕ ਹੱਲ ਜ਼ਰੂਰ ਕਰਨਾ ਚਾਹੀਦਾ ਹੈ ਅਤੇ ਆਪਣੀ ਪਾਠ ਪੂਜਾ ਹੋਰ ਵਧਾਉਣੀ ਚਾਹੀਦੀ ਹੈ। ਆਸ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਜੇਕਰ ਸਾਡੀ ਦਿੱਤੀ ਜਾਣਕਾਰੀ ਚੰਗੀ ਲੱਗੀ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।